ਬੱਚਿਆ ਜਿਹੜੇ ਇੱਕ ਰੋਸ ਰੈਲੀ ਕੀਤੀ ਜਾ ਰਹੀ ਏ ਕੀ ਕਹਿਣਾ ਚਾਹੋਗੇ ਅਸੀਂ ਚਾਹੁੰਦੇ ਹਾਂ ਕਿ ਊਮਨਸ ਨੂੰ ਰਿਸਪੈਕਟ ਦਿੱਤੀ ਜਾਵੇ ਤੇ ਮੁੰਡਿਆਂ ਨੂੰ ਇਹ ਸਮਝਣਾ ਚਾਹੀਦਾ ਕਿ ਕੁੜੀਆਂ ਘਰੋਂ ਬਾਹਰ ਕਿਉਂ ਨਹੀਂ ਨਿਕਲਦੀਆਂ ਇਹ ਡਾਰ ਰਿਹਾ ਸਾਰਿਆਂ ਦੇ ਮਨਾਂ 'ਚ ਡਾਰ ਰਿਹਾ ਕਿਉਂ ਇਕੱਲੇ ਇੱਕ ਵਰਕ ਵੂਮਨ ਦੀ ਗੱਲ ਨਹੀਂ ਸਾਰੇ ਊਮਨਤ ਦੀ ਗੱਲ ਹੈ ਕਿ ਜੇ ਕੁੜੀ ਘਰ ਨਹੀਂ ਸੇਕਿਆ ਗਿਆ ਤੇ ਵਰਕ ਫੀਲ ਤੋਂ ਹੋਰ ਕਿੱਥੇ ਕੁੜੀਆਂ ਸੇਕ ਹੋਣਗੀਆਂ ਤੇ ਉਹਨਾਂ ਦੀ ਰਿਸਪੈਕਟ ਦੇਣੀ ਚਾਹੀਦੀ ਹੈ ਅਸੀਂ ਜਿਵੇਂ ਆਪਣੇ ਮਾਪਿਆਂ ਨੂੰ ਸਮਝ ਨਹੀਂ ਆਉਂਦਾ ਉਹਨਾਂ ਨੂੰ ਥੋੜੀ ਸਮਝਣਾ ਚਾਹੀਦਾ ਹੈ ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਕਿ ਹਾਂ ਕੁੜੀਆਂ ਨੇ ਚੀਜ਼ ਨਹੀਂ ਕਰਨੀ ਚਾਹੀਦੀ ਕੁੜੀਆਂ ਦੀ ਆਦੇਸ਼ਕੀ ਉਹਦਾ ਸਮਝਣਾ ਚਾਹੀਦਾ ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਤਾਂ ਕਿ ਉਹ ਆਵਾਜ਼ ਚੱਕਣੀ ਸਹੀ ਜਿਹੀ ਜਿਵੇਂ ਜਿਹੜੀਆਂ ਕੁੜੀਆਂ ਜਾਂ ਔਰਤਾਂ ਦੀ ਬਾਜ਼ ਚੱਕਣ ਤੋਂ ਮੰਨ ਲਓ ਗਰੇਜ਼ ਕਰਦੀਆਂ ਉਹਨਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਆ ਉਹਨਾਂ ਨੇ ਇਹ ਵੀ ਅਸੀਂ ਕਹਿਣਾ ਚਾਹੁੰਦੇ ਕਿ ਆਵਾਜ਼ ਚੱਕੋ ਜੇ ਹੋ ਰਿਹਾ ਹਿੰਦੁਸਤਾਨ ਦੇ ਪਿਸਤਾਨ ਬੰਦਾ ਜਾ ਰਿਹਾ ਹੈ ਹੌਲੀ ਹੌਲੀ ਬੰਦਾ ਜਾ ਰਿਹਾ ਹੈ ਹਿੰਦੁਸਤਾਨ ਹੁਣ ਨਹੀਂ ਰਹਿ ਸਕਿਆ ਤੇ ਇਹ ਚੀਜ਼ ਕੁੜੀਆਂ ਨੂੰ ਸਮਝ ਨਹੀਂ ਆਈ ਕਿ ਆਪਦੀ ਆਵਾਜ਼ ਉੱਥੇ ਚੁੱਲਿ ਚੱਕਾ ਨਾ ਆਪ ਦੇ ਡਾਈਓ ਖੁਦ ਗਰਮ ਹਾਂਜੀ ਬੇਟਾ ਅੱਜ ਤੁਸੀਂ ਜਿਹੜਾ ਧਰਨਾ ਲਗਾਇਆ ਰੋਜ਼ ਪ੍ਰਦਰਸ਼ਨ ਕੀਤਾ ਗਿਆ ਇਹ ਕੀ ਕਹਿਣਾ ਚਾਹੋਗੇ ਦੇਖੋ ਸਰ ਇਹ ਅੰਦੋਲਨ ਹੋਇਆ ਜਾ ਇੱਕ ਇਜ਼ਾਦ ਦਾ ਸਤਿ ਸਤਿ ਯਾਦ ਕਰਦੇ ਹਾਂ ਕਿ ਬਹੁਤ ਸਰਕਾਰੀ ਕੰਮ ਹੋ ਜਾਂਦੇ ਕਿ ਪਰਦੇਸ ਵਿੱਚ ਸਾਰਾ ਟਾਈਮ ਕੁੜੀਆਂ ਨੇ ਇਹ ਕਹਿਣਾ ਚਾਹਵਾਗੇ ਕਿ ਜਿਹੜਾ ਅੱਜ ਦੇ ਟਾਈਮ ਦੀ ਜਿਹੜਾ ਸੋਸ਼ਲ ਮੀਡੀਆ ਆ ਇਸੇ ਵੀ ਜਿਹੜੀ ਕਿ ਦੋ ਬਰਸਾਂ ਤੋਂ ਕਿਤੇ ਆ ਰਹੀ ਹੈ ਜਿਹੜੇ ਇਹਦੇ ਵਿੱਚ ਕੁਝ ਵੈਬਸਾਈਟਸ ਹੈਗੇ ਆ ਗਾ ਕ੍ਰੋਮ ਤੇ ਜਿਹੜੀਆਂ ਖੁੱਲਦੀ ਹੈਗੇ ਪੌਲ ਵੀਡੀਓਸ ਵਾਲੀਆਂ ਹੈਗੇ ਆ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਬੈਨ ਕਰਨਾ ਚਾਹੀਦਾ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਮੋਬਾਈਲ ਹੈਗਾ ਹਨਾ ਇਹ ਹਰੇਕ ਦੇ ਜਿਹੜੀ ਨਿੱਜੀ ਚੀਜ਼ ਹੈਗੀ ਆ ਪਰ ਜਿਹੜਾ ਮੋਬਾਈਲ ਆ ਆਪਣੇ ਦਿਮਾਗ ਨੂੰ ਇਸ ਤਰੀਕੇ ਨਾਲ ਕੰਟਰੋਲ ਕਰਦਾ ਹੈਗਾ ਕਿ ਜਿਹੜੀ ਚੀਜ਼ ਆਪਾਂ ਨਹੀਂ ਵੀ ਦੇਖਣਾ ਚਾਹਦੇ ਉਹ ਵੀ ਉਸ ਤਰੀਕੇ ਦੇ ਜਿਹੜੀ ਆ ਆਪਣੇ ਨੋਟੀਫਿਕੇਸ਼ਨ ਆਉਂਦੇ ਰਹਿੰਦੇ ਹੈਗਾ ਜਿਸ ਨਾਲ ਜਿਹੜੀ ਆ ਨੌਜਵਾਨ ਜਿਹੜਾ ਮੁੰਡਾ ਆ ਜਾਂ ਲੜਕੀਆਂ ਆ ਬਹੁਤ ਸਾਰੇ ਇਸ ਤਰੀਕੇ ਨੂੰ ਵੇਖ ਕੇ ਹਨਾ ਇਹ ਵੀਡੀਓਜ਼ ਨੂੰ ਦੇਖ ਕੇ ਜਿਹੜਾ ਆਪਾਂ ਨਹੀਂ ਦੇਖਣਾ ਚਾਹਦੇ ਉਸ ਤਰੀਕੇ ਨੂੰ ਵੇਖ ਕੇ ਉਹੜਾ ਕਿਆ ਬਹੁਤ ਜ਼ਿਆਦਾ ਹੋ ਜਾਂਦਾ ਬਿਲਕੁਲ ਆਪਾਂ ਕੀ ਆਪਣੇ ਇਸ ਤਰ੍ਹਾਂ ਦੇ ਭੈ ਜੀ ਬੈਠੇ ਹੋਣ ਨੇ ਦੂਜੇ ਨੂੰ ਮੋਬਾਈਲ ਦੇਣ ਲੱਗੇ ਮੈਂ ਅੱਜ ਕੱਲ ਡਰਦੇ ਆ ਕਿ ਹਾਂਜੀ ਦੇਖੋ ਮੋਬਾਈਲ ਦੇਣ ਲੱਗੇ ਤਾਂ ਡਰਦੇ ਹੈਗੇ ਨਾ ਕਿਉਂਕਿ ਉਹਦੇ ਤੇ ਇੰਨੀ ਸਾਰੀਆਂ ਗੰਧਮੰਦ ਚੀਜ਼ਾਂ ਦਿਖਾਈਆਂ ਜਾਂਦੀਆਂ ਹੈਗੀਆਂ ਜਿਸ ਨਾਲ ਜਿਹੜਾ ਕਿ ਇਹ ਬੱਚਾ ਆ ਸਟਾਰਟਿੰਗ ਤੋਂ ਹੀ ਉਹ ਸਾਈਡ ਗਲਤ ਰਾਹ ਪੈ ਜਾਂਦਾ ਹੈਗਾ ਫਿਰ ਜਿਹੜਾ ਕਿ ਉਹਨੂੰ ਰੋਕ ਕੇ ਜਾ ਸਕਦਾ ਐ ਇਸ ਲਈ ਡੇ ਕਿ ਸਰਕਾਰ ਤੋਂ ਹੀ ਮੰਗ ਕਰਦੇ ਅਗੇ ਡੀਆਂ ਵੀ ਇਹ ਵੈਬਸਾਈਟ ਚੱਲਦੀਆਂ ਹੈਗੀਆਂ ਜਿਹੜੇ ਵੀ ਇਹਨਾਂ ਧੰਦਾ ਬਣਾ ਕੇ ਲੋਕ ਕੰਮ ਕਰ ਰਹੇ ਹੈਗੇ ਪੈਸਾ ਕਮਾਉਂਦਾ ਇੱਕ ਜ਼ਰੀਆ ਬਣਾਇਆ ਹੋਇਆ ਹੈਗਾ ਇਹਨਾਂ ਨੂੰ ਜਿਹੜਾ ਕਿ ਬੈਨ ਕਰਨਾ ਚਾਹੀਦਾ ਹੈਗਾ ਸਰਕਾਰ ਨੂੰ ਸਰਕਾਰ ਨੂੰ ਇਹ ਵੱਡੇ ਤੌਰ ਤੇ ਪਹਿਲੇ ਆਧਾਰ ਤੇ ਜਿਹੜਾ ਕਿ ਐਪੀਲ ਕਰਦੇ ਹੈਗੇ ਅੱਜ ਜਿਵੇਂ ਆਪਣੇ ਪੰਜਾਬ ਚ ਆਪ ਰਹਿ ਰਹੇ ਪੰਜਾਬ ਪੰਜਾਬ ਦੇ ਵਸਨੀਕ ਆ ਪੰਜਾਬ ਸਰਕਾਰ ਦਾ ਕਿੰਨਾ ਘੋਰਤਾ ਪ੍ਰਤੀਯੋਗਦਾਨ ਹੈ ਦੇਖੋ ਪੰਜਾਬ ਸਰਕਾਰ ਤਾਂ ਸਿਰਫ ਪਹਿਲਾ ਚੰਨੀ ਸੀਗਾ ਉਹ ਐਲਾਨ ਮੰਤਰੀ ਸੀਗਾ ਇਹ ਗਰੰਟੀ ਗਰੰਟੀ ਖੇਡ ਰਹੇ ਹੈਗੇ ਨਾ ਤਾਂ ਇਹਨਾਂ ਨੇ ਜਿੰਨਾ ਅੱਜ ਦੇ ਟਾਈਮ ਦੇ ਵਿੱਚ ਆਪਨੇ ਫਲੈਕਸ ਬੋਰਡ ਤੇ ਖਰਚਾ ਕਿੰਨਾ ਹੈਗਾ ਅਗਰ ਇਹ ਹੀ ਅਗਰ ਇਹਨਾਂ ਨੇ ਖਰਚਾ ਐਜੂਕੇਸ਼ਨ ਤੇ ਕੀਤਾ ਹੁੰਦਾ ਨਾ ਤਾਂ ਅੱਜ ਜਿਹੜੇ ਅੱਜ ਜਿਹੜੇ ਪ੍ਰਾਈਵੇਟ ਹੋਇਆ ਗਿਆ ਇਹ ਨਾ ਹੋਏ ਹੁੰਦੇ ਤਾਂ ਇਹਨਾਂ ਤੋਂ ਤੁਸਾਂ ਨੂੰ ਕੋਈ ਆਸ ਨਹੀਂ ਜਿਵੇਂ ਇੱਕ ਔਰਤਾਂ ਨੂੰ ਪੀੜਤ ਨੂੰ ਲੈ ਕੇ ਜਿਵੇਂ ਐਸਸੀ ਬੱਚੇ ਆ ਜਾਂ ਕਿਸੇ ਹੋਰ ਮੁੱਦੇ ਤੇ ਕਾਲਜਾਂ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਕੋ ਬੱਚੇ ਨੂੰ ਦਿੱਕਤਾਂ ਆ ਰਹੀਆਂ ਹੁੰਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਦੇਖੋ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਹੈਗੀਆਂ ਇਹ ਦਿੱਕਤਾਂ ਤਾਂ ਹੀ ਦੂਰ ਹੋ ਸਕਦੇ ਜੇਕਰ ਸਾਡਾ ਪਰ ਸੀਐਮ ਜਿਹੜਾ ਕੀ ਆ ਹਨ ਭਗਵੰਤ ਮਾਨ ਇਹ ਜੇਕਰ ਸੀਰੀਅਸ ਹੋਗਾ ਇਹਦਾ ਤੇ ਸੈਕਟੋਰਸ ਕੋਈ ਨਹੀਂ ਫਸ ਸਕਤੇ ਕਿ ਨਹੀਂ ਇਹਨਾਂ ਨੂੰ ਕੋਈ ਇਹ ਦੇਖ ਰਿਹਾ ਹੈਗਾ ਕਿ ਸਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਹੈਗਾ ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਸੱਤਾ ਤੇ ਭਾਇਆ ਤੇ ਅੱਜ ਇਹ ਵੇਲੇ ਲੋਕਾਂ ਦਾ ਜਿਨਾ ਹਰਾਮ ਕਰ ਰਿਹਾ ਹੈਗਾ ਤੇਕਰ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੀ ਕਹਿਣਾ ਚਾਹੁੰਦੇ ਹੋ ਅਸੀਂ ਜੀ ਜਿਹੜਾ 8 ਅਗਸਤ ਨੂੰ ਕੋਲਕਾਤਾ ਦੇ ਵਿੱਚ ਉਸ ਆਰਜੀ ਕਾਲਜ ਦੇ ਵਿੱਚ ਮਹਿਲਾ ਨਾਲ ਗਈ ਟ੍ਰੇਨਿੰਗ ਡਾਕਟਰ ਸੀਗੀ ਉਹਦੇ ਨਾਲ ਰੇ ਬੋਏ ਦਾ ਗੈਂਗ ਰੈਟ ਕੋ ਦਾ ਕਤਲ ਕੀਤਾ ਗਿਆ ਸੀ ਉਹਦੇ ਵਿਰੋਧ ਦੇ ਵਿੱਚ ਉਹ ਸਮੈਲਾਂ ਨੂੰ ਇਨਸਾਫ ਮੰਗਣ ਲਈ ਬ੍ਰਾਤ ਕਹਿਆ ਨੂੰ ਸਜ਼ਾਵਾ ਦਿਵਾਉਣ ਲਈ ਅਸੀਂ ਅੱਜ ਸਰਕਾਰੀ ਕਾਲਜ ਮੁਕਸਰ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਇਹ ਜਿਵੇਂ ਸਰਕਾਰੀ ਕਾਲਜ ਕੱਲਾ ਮੁਕਸਰ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਕੀਤਾ ਜਾ ਰਿਹਾ ਹਾਂਜੀ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਟੂਡੈਂਟਾਂ ਨੇ ਉਹਨਾਂ ਦੀ ਕਾਲ ਆ ਕਿ ਜਿੱਥੇ-ਜਿੱਥੇ ਵੀ ਇਹ ਪ੍ਰੋਟੈਸਟ ਹੋ ਸਕਦੇ ਆ ਉੱਥੇ ਹੋਣ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਟੈਸਟਨ ਹੈਗੇ ਆ ਤੇ ਹੋਰ ਹੈ ਮੇਰੇ ਨਜ਼ਰੋਂ ਅਕੜੀ ਲੱਗਦਾ ਕਿਤੇ ਜਿਹੜੀਆਂ ਔਰਤਾਂ ਜਾਂ ਜਿਹੜੀਆਂ ਬੱਚੇ ਉਹ ਸੁਰੱਖਿਤ ਹੈ ਆ ਇੱਕੋ ਸੁਰੱਖਿਆ ਤੁਸੀਂ ਦੇਖੀ ਸਾਡੇ ਤੇ ਇਹ ਆਤਾ ਕੇਸ ਹੋ ਨੇ ਜਿਹੜੇ ਸਾਹਮਣੇ ਆਉਂਦੇ ਨੇ ਨਿਰਪੈਆਂ ਕਾਂਡ ਹੋ ਗਿਆ 2012 ਵਾਲਾ 2018 ਦੇ ਵਿੱਚ ਆਸੀਪਾ ਨਾਮ ਦਾ ਕੇਸ ਹੋ ਗਿਆ ਆ ਨਾਪਾ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਹ ਪਸਟੇਰ ਦੀ ਵਿਦਿਆਰਥਣ ਦੇ ਨਾਲ ਕਾਜ ਸਕਾਰੀ ਕਾਲ ਦੇ ਵਿੱਚ ਹੋਈ ਹੈ ਹੋਰ ਕਿੰਨੇ ਨੇ ਇਹੋ ਜਿਹੇ ਕੇਸ ਜਿਹੜੇ ਸਿਰਫ ਸਾਹਮਣੇ ਆਉਂਦੇ ਨੇ ਪਰ ਜਿਹੜੇ ਕੇਸ ਸਾਹ ਤਾਂ ਰਜਿਸਟਰਡ ਹੀ ਨਹੀਂ ਹੁੰਦੇ ਜਿਨ੍ਹਾਂ ਦੀ ਇੰਟਰਨੈਟ ਕਨੈਕਟ ਦਾ ਪਹੁੰਚ ਹੀ ਨਹੀਂ ਹੋਦੀ ਉਹ ਬਹੁਤ سارے ਕੇਸ ਹੁੰਦੇ ਪਰ ਤੁਹਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ ਖਾਸ ਕਰਕੇ ਭਾਰਤ ਦੇ ਵਿੱਚ ਔਰਤਾਂ ਸੁਰੱਖਿਅਤ ਨੇ ਜਿੱਥੇ ਔਰਤਾਂ ਨੂੰ ਇੱਕ ਵਸਤੂ ਸਮਝਿਆ ਜਾਂਦਾ ਹੋਵੇ ਜਿੱਥੇ ਔਰਤਾਂ ਸਿਰਫ ਨਾਰਿਆਂ ਤੱਕ ਸੀਮਤ ਰਹਿ ਗਈਆਂ ਹੋਣ ਜਿਵੇਂ ਆਪਾਂ ਨੂੰ ਚੋਚੇ ਤੋਂ ਨਾਰਾ ਤੱਕ ਹੁੰਦੇ ਇਸ ਤਰ੍ਹਾਂ ਦੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਕਾਨੂੰਨ ਬੰਨਾ ਚਾਹੀਦੇ ਅਸੀਂ ਚਾਹੁੰਦੇ ਕਿ ਸਮਾਜ ਦੇ ਵਿੱਚ ਔਰਤਾਂ ਨੂੰ ਐਜ਼ ਹਿਊਮਨ ਬੀਇੰਗ ਦੇ ਰੈਡਲ ਕਰਨਾ ਚਾਹੀਦਾ ਕਿ ਔਰਤਾਂ ਵੀ ਜਿਹੀ ਹੈਗੇ ਇੱਕ ਤੇਸਦੀਆਂ ਵਾਸੀ ਨੇ ਦੁਨੀਆ ਦੇ ਵਿੱਚ ਐਵੀ ਮੁਨੱਖ ਨੇ ਇਹਨਾਂ ਦੀ ਵੀ ਆਪਣੀ ਇੱਕ ਦੁਨੀਆ ਇੱਥੇ ਜਿਵੇਂ ਸਰਕਾਰ ਦਾਅਵੇ ਕਰਦੀ ਕਿ ਔਰਤਾ ਪ੍ਰਤੀ ਬੜੇ ਸਖਤ ਤੋਂ ਸਖਤ ਕਾਨੂੰਨ ਬਣਾਏਗੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਦੇਖੋ ਜਿਵੇਂ 2012 ਦੇ ਵਿੱਚ ਨਰਪਾ ਗਾਂਡ ਹੋਇਆ ਸੀਗਾ ਉਦੋਂ ਪਰਮਾਹ ਮਿਸ਼ਨ ਬਣਿਆ ਸੀਗਾ ਕਿ ਜਿੱਥੇ ਵੀ ਕੰਮ ਕਾਜ ਵਾਲੀਆਂ ਸੰਸਥਾਵਾਂ ਨੇ ਉੱਥੇ ਇੱਕ ਵੂਮਨ ਸੈਲ ਜਰੂਰ ਹੋਣਾ ਚਾਹੀਦਾਗਾ ਜਿਹੜਾ ਨਾ ਔਰਤਾਂਾਂ ਦੇ ਖਿਲਾਫ ਕਾਰਵਾਈ ਕਰੇ ਔਰ ਸਾਡਾ ਇਹ ਸਿਸਟਮਾ ਦੇਖੋ ਇਤਨਾ ਕਾਨੂੰਨ ਦੇ ਜੋ ਸਾਡੇ ਸੰਵਿਧਾਨ ਦੇ ਵਿੱਚ ਹੈ ਕਿ ਔਰਤਾਂ ਬਰਾਬਰ ਨੇ ਉਦੋਂ ਦੇ ਜਿਹੜੇ ਰੂਲਸ ਨੇ ਲੋਕਾਂ ਨੂੰ ਤਸ਼ਾਨ ਕਰਕੇ ਔਰਤਾਂ ਦੀ ਇਹਨਾਂ ਬੇਪੱਤੀ ਹੋ ਰਹੀ ਹੈ ਬੇਸ਼ਤੇ ਵਿੱਚ ਬੇਸ਼ਤੇ ਵਿੱਚ ਪ੍ਰਧਾਨ ਮੰਤਰੀ ਤੱਕ ਨਹੀਂ ਕਰਤਾ ਹੈਗਾ ਉੱਥੇ ਕੀ ਚੀਜ਼ ਆਉਂਦੀ ਆ ਕਿ ਜਦੋਂ ਉਹਨਾਂ ਨੂੰ ਕਾਸੀ ਹੋ ਗਈ ਤਾਂ ਕੋਈ ਸਜ਼ਾ ਹੋਊਗੀ ਖਬਰਾਂ ਜਿਹੜੀਆਂ ਚਾਹੀਦੀਆਂ ਜਾਂ ਜੋ ਤੇ ਇਸਤੇ ਵਿੱਚ ਅਸੀਂ ਘਟਾਣਾ ਵਾਪਰੇ ਸਵਾਏ ਕਿ ਇਹ ਕਹਿੰਦੇ ਕਿ ਹੋਈਆਂ ਕਿੱਦਾਂ ਦਾ ਵਾਪਰਨੀਆਂ ਨਹੀਂ ਚਾਹੀਦੀਆਂ ਸਾਨੂੰ ਪੱਠਾ ਮਖਿਆ ਕਰਾਉਣੀ ਚਾਹੀਦੀ ਆ ਉਹ ਵੀ ਸ਼ਰਮੀਆਂ ਕਮਿਟ ਕਰਦਾਗਾ ਇਹੋ ਜਿਹੀਆਂ ਕਿ ਨਵਾਂ ਖਬਰਾਂ ਦੇ ਵਿੱਚ ਵੱਧ ਸ਼ਰਮੀਆਂ ਜਿਵੇਂ ਦਿਨ ਬਰ ਦੇਰ ਔਰਤਾਂ ਤੇ ਅਤਿਆਚਾਰ ਹੋ ਰਿਹਾ ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋ ਸਕਦਾ ਅਸੀਂ ਜੀ ਹੁਣ ਮੈਂ ਕਿਹਨਾਂ ਸਾਡੀ ਅਸੀਂ ਚਾਹੁੰਦੇ ਆ ਕਿ ਸਾਡੀ ਲੜਾਈ ਜਿਹੜੀ ਆ ਤਾਂ ਨਹੀਂ ਬਹੁਤ ਲੰਮੀ ਆ ਸਾਡੇ ਸਮਾਜ ਦੇ ਦੇ ਚੌਤਾਂ ਨੂੰ ਆਪਦੀ ਲਈ ਖੁਦ ਲੜਨੀ ਪੈਣੀ ਆ ਸਾਨੂੰ ਇਸ ਪ੍ਰਬੰਧ ਤੋਂ ਸਾਨੂੰ ਇਸ ਸਰਕਾਰ ਤੋਂ ਨਿਆਂ ਪ੍ਰਣਾਲੀ ਤੋਂ ਕੋਈ ਉਮੀਦ ਨਹੀਂ ਹੈਗੀ ਅਸੀਂ ਲੰਮੇ ਸਮੇਂ ਤੋਂ ਨਕਨਾਵਾਂ ਦਾ ਸਾਰੀਆਂ ਔਰਤਾਂ ਸਾਹਮਣਾ ਕਰਦੀਆਂ ਆ ਰਹੀਆਂ ਅਸੀਂ ਆਪਦੀ ਹੋਈ ਮਾਂ ਦੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਸਪੀਸ ਕਰਦੇ ਆਂ ਅਰੇ ਸੱਚੇ ਸਾਨੂੰ ਤਾਂ ਰੋਜ਼ ਲੜਾਈ ਲੜਵੀ ਪੈਂਦੀ ਆ ਔਰ ਅਸੀਂ ਪੰਜਾਬ ਤੋਂ ਇਹਨਾਂ ਮਤਲਬ ਵੀ ਜੇਕਰ ਕੋਈ ਕਾਲ ਆਉਂਦੀ ਆ ਅਸੀਂ ਇਹ ਜਿਹੜੀ ਕਾਲ ਜੇ ਨਹੀਂ ਲੱਗ ਜਿਵੇਂ ਕੁਝ ਔਰਤਾਂ ਮੰਨੋ ਆਪਦੇ ਹੱਕਾਂ ਪ੍ਰਤੀ ਨਹੀਂ ਬਾਇਠ ਹੁੰਦੀਆਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਆਰਤ ਨੂੰ ਆਪਦੀ ਸ਼ਕਤੀ ਨੂੰ ਪਛਾਣਨਾ ਚਾਹੀਦਾ ਔਰ ਤੁਹਾਨੂੰ ਕਹਿੰਦੇ ਵਿੱਚ ਕਮਜ਼ੋਰ ਸਮਝਿਆ ਜਾਂਦਾਗਾ ਪਰ ਜਿਹੜੀ ਆਰਤ ਆਪਣੀ ਜ਼ਿੰਦਗੀ ਨੂੰ ਚੰਗਾ ਦੇ ਸਕਦੀ ਹੈ ਜੀ ਇੱਕ ਜੀਵਨ ਦੇ ਸਕਦੀ ਹੈ ਦੂਸਰੇ ਨੂੰ ਨਵਾਂ ਉਹ ਔਰਤ ਆਪਦੀ ਪ੍ਰੋਟੈਕਸ਼ਨ ਲਈ ਆਪਦੀ ਸੁਰੱਖਿਆ ਲਈ ਵੀ ਉਹ ਬੋਲ ਸਕਦੀ ਉਹ ਚੰਨੀ ਪਾਵ ਰਹੇਗੀ ਆ